ਸਤਿਨਾਮ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਿਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੇ। ਹਰਿ ਆਪੇ ਹੀ ਮਤ ਦੇਵ ਸੁਆਮੀ, ਹਰਿ ਆਪੇ ਬੋਲ ਬੁਲਾਵੇ। ਹਰਿ ਆਪੇ ਪੰਚ ਤਤ ਵਿਸਥਾਰ, ਵਿੱਚ ਧਾਤੁ ਪੰਚ ਆਪ ਪਾਵੇ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗੜ ਚੁਕਾਵੇ। ਹਰਿ ਆਪੇ ਪੰਚ ਤਤ ਵਿਸਥਾਰ, ਵਿੱਚ ਧਾਤੁ ਪੰਚ ਆਪ ਪਾਵੇ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗੜ ਚੁਕਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਰਾੜੀ ਮਹਿਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਰਹਾਉ। ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਦਾ ਪਾਵਨ ਮੁਖਵਾਕ ਸੋਢੀ ਸੁਲਤਾਨ ਗੁਰੂ ਰਾਮਦਾਸ ਪਿਤਾ ਜੀ ਦਾ ਬਖਸ਼ਿਸ਼ ਕੀਤਾ ਹੋਇਆ ਬੈਰਾੜੀ ਰਾਗ ਅੰਦਰ ਪਾਵਨ ਅੰਗ 719 ਅਤੇ 20 ਉੱਤੇ ਸੁਭਾਏ ਮਾਨ ਹੈ। ਸਤਿਗੁਰ ਬਖਸ਼ਿਸ਼ ਕਰਨੇ ਹੈ ਭਾਈ, ਜਿਹੜਾ ਰੱਬ ਦਾ ਪਿਆਰਾ ਹੈ, ਰੱਬ ਦਾ ਸੇਵਕ ਹੈ, ਉਹ ਰੱਬ ਦੀ ਬੰਦਗੀ ਕਰਦਾ, ਉਸ ਦੇ ਗੁਣ ਗਾਉਂਦਾ ਹੈ। ਕੋਈ ਗੁਣ ਗਾਉਣ ਵਾਲੇ ਦੀ ਨਿੰਦਿਆ ਕਰੇ, ਮਾੜਾ ਆਖੇ, ਆਖੇ ਵੀ ਇਹ ਤਾਂ ਹਰ ਵੇਲੇ ਬੰਦਗੀ ਕਰਦਾ ਰਹਿੰਦਾ ਹੈ, ਭਗਤ ਬਣਿਆ ਹੈ, ਬਾਬਾ ਬਣਿਆ ਹੈ, ਅਨੇਕਾਂ ਗੱਲਾਂ ਮਾੜੀਆਂ ਆਖਣ ਲੱਗੇ ਜਾਂ ਸਤਿਗੁਰ ਕੇ ਤਾਂ ਵੀ ਰੱਬ ਦਾ ਪਿਆਰਾ ਰੱਬ ਦੀ ਬੰਦਗੀ ਨਹੀਂ ਛੱਡਦਾ। ਜਿਵੇਂ ਕਿ ਚੰਦਨ ਵਿੱਚ ਗੁਣ ਹੈ ਨਾ, ਭਾਵੇਂ ਕਿੰਨੇ ਵੀ ਜ਼ਹਿਰੀਲੇ ਸੱਪ ਉਸਦੇ ਨੇੜੇ ਲਿਪਟੇ ਹੋਣ, ਫਿਰ ਵੀ ਉਹ ਆਪਣੀ ਸ਼ੀਤਲਤਾ ਨੂੰ ਨਹੀਂ ਤਿਆਗਦਾ। ਇਸੇ ਤਰ੍ਹਾਂ ਰੱਬ ਦਾ ਪਿਆਰਾ ਏ, ਉਹ ਰੱਬ ਦੀ ਬੰਦਗੀ ਨੂੰ ਨਹੀਂ ਤਿਆਗਦਾ, ਕਿਉਂਕਿ ਉਹ ਜਾਣਦਾ ਏ ਰੱਬ ਦੀ ਮੇਰੇ ਤੇ ਕਿਰਪਾ ਏ ਕਿ ਮੇਰੇ ਤੋਂ ਆਪਣੀ ਬੰਦਗੀ, ਆਪਣਾ ਸਿਮਰਨ ਕਰਾ ਰਹੇ। ਇਸ ਕਰਕੇ ਹਮੇਸ਼ਾ ਹੀ ਉਹ ਰੱਬ ਦੀ ਇਬਾਦਤ ਵਿੱਚ, ਚੰਗੇ ਕਾਰਜਾਂ ਵਿੱਚ ਲੱਗਿਆ ਰਹਿੰਦਾ ਏ। ਉਸ ਨੂੰ ਇੱਕ ਗੱਲ ਦੀ ਸਮਝ ਆਉਂਦੀ ਕਿ ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਉ। ਇਹ ਉਸ ਦੀ ਰਹਿਮਤ ਵਰਤੀ ਹੈ ਤਾਂ ਉਸ ਦੇ ਗੁਣ ਗਾ ਰਹੇ ਹੈ। ਇਸ ਕਰਕੇ ਉਹ ਰੱਬ ਦੀ ਇਬਾਦਤ ਨੂੰ ਛੱਡਦਾ ਨਹੀਂ ਹੈ। ਸਤਿਗੁਰੂ ਮਿਹਰ ਕਰਨ, ਅਸਾਂ ਵੀ ਉਸ ਮਾਲਕ ਦੀ ਯਾਦ ਨਾਲ, ਸਿਮਰਨ ਦੇ ਨਾਲ ਜੁੜੀਏ। ਸਤਿਗੁਰੂ ਪਾਤਸ਼ਾਹ ਸਾਡਾ ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰ ਲੈਣ ਜੀ। ਹੋਈਆਂ ਭੁੱਲਾਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।